ਜਿੱਥੇ ਪੰਜਾਬ ਵਿੱਚ ਚਿੱਟਾ ਆਦਿ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ ਹਨ, ਉੱਥੇ ਹੀ ਉਚੇਚੇ ਤੌਰ ਤੇ ਦੇਸੀ ਸ਼ਰਾਬ ਨਾਲ ਵੀ ਮੌਤਾਂ ਹੋਣ ਦੀਆਂ ਘਟਨਾਵਾਂ ਹੁਣ ਆਮ ਹੀ ਸੁਣਨ ਨੂੰ ਮਿਲ ਰਹੀਆਂ ਹਨ ਅਤੇ ਨਸ਼ੇ ਦੇ ਗੋਰਖ ਧੰਦਾ ਕਰਨ ਵਾਲੇ ਲੋਕਾਂ ਦੇ ਮਨਾਂ ਵਿੱਚ ਪੁਲਿਸ ਅਤੇ ਪ੍ਰਸ਼ਾਸਨ ਦਾ ਡਰ ਬੜਾ ਘੱਟ ਨਜ਼ਰ ਆ ਰਿਹਾ ਹੈ, ਜਿਸ ਕਾਰਨ ਨਸ਼ੇ ਨਾਲ ਮਰਨ ਵਾਲਿਆਂ ਦੀ ਗਿਣਤੀ ਪੰਜਾਬ ਵਿੱਚ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਹੈ ਅਤੇ ਪੁਲਿਸ ਵੀ ਦਿਨ ਰਾਤ ਇੱਕ ਕਰਕੇ ਨਸ਼ਾ ਤਸਕਰਾਂ ਨੂੰ ਫੜਨ ਵਿੱਚ ਜੁਟੀ ਹੋਈ ਹੈ। ਇਸੇ ਲੜੀ ਤਹਿਤ ਪਾਇਲ ਪੁਲਿਸ ਵੱਲੋਂ ਇੱਕ ਪਾਇਲ ਦੇ ਵਸਨੀਕ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਉਸ ਦੀ ਮੋਟਰ ਤੇ ਸ਼ਰਾਬ ਕੱਢਦੇ ਰੰਗੇ ਹੱਥੀਂ ਫੜਿਆ ਗਿਆ, ਜਿਸ ਕੋਲੋਂ ਕਰੀਬ 150 ਲੀਟਰ ਲਾਹਣ ਅਤੇ ਸ਼ਰਾਬ ਕੱਢਣ ਵਾਲਾ ਉਕਤ ਸਮਾਨ ਵੀ ਜ਼ਬਤ ਕੀਤਾ ਗਿਆ।
ਹਾਂਜੀ ਸਰ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਸ਼ੇ ਦੀ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਪਾਇਲ ਪੁਲਿਸ ਵੱਲੋਂ ਇੱਕ ਦਵਿੰਦਰ ਸਿੰਘ son of Balwant Singh, ਵਾਸੀ ਵਾਰਡ ਨੰਬਰ 5 ਪਾਇਲ ਦਾ, ਜੋ ਕਿ ਸ਼ਰਾਬ ਦੇ ਉਹਦੇ ਪਹਿਲਾਂ ਵੀ ਦੋ ਪਰਚੇ ਹਨ। ਇਹਦੇ ਮੁਹਿੰਮ ਦੇ ਤਹਿਤ ਅਸੀਂ ਜਦੋਂ ਇਹ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਤਾਂ ਇਹਦੀ ਮੋਟਰ ਤੋਂ 150 ਲੀਟਰ ਲਾਹਣ ਅਸੀਂ ਬਰਾਮਦ ਕੀਤੀ ਤੇ ਪੰਜ ਬੋਤਲਾਂ ਫੜੀਆਂ ਸੀ ਤੇ ਐਕਸਾਈਜ਼ ਦਾ ਇਹਦੇ ਮੁਕੱਦਮਾ ਦਰਜ ਕੀਤਾ 31/25। ਇਸ ਬੰਦੇ ਦੇ ਪਹਿਲਾਂ ਵੀ ਦੋ ਸ਼ਰਾਬ ਦੇ ਪਰਚੇ ਦਰਜ ਨੇ।
ਕੀ ਇਹ ਸ਼ਰਾਬ ਕੱਢ ਕੇ ਵੇਚਦਾ ਵਗੈਰਾ ਸੀਗਾ ਜੀ?
ਹਾਂਜੀ, ਇਹ ਸ਼ਰਾਬ ਲਾਹਣ ਕੱਢ ਕੇ ਵੇਚਦਾ ਬਣਾ ਕੇ ਤੇ ਇਹਦੇ ਪਹਿਲਾਂ ਵੀ ਦੋ ਪਰਚੇ ਦਰਜ ਨੇ।
ਭੱਠੀ ਵਗੈਰਾ ਚਾਲੂ ਉੱਥੇ ਹਾਲਤ 'ਚ ਹੈਗੀ ਹੈ ਜੀ ਇਹਦੀ?
ਉਹ ਜੋ ਵੀ ਸਮਾਨ ਸੀਗਾ ਜੀ ਅਸੀਂ ਬਰਾਮਦ ਕਰ ਲਿਆ ਤੇ ਪਾਇਲ ਪੁਲਿਸ ਵੱਲੋਂ ਇਹ ਜਿਹੜੀ ਰਿਕਵਰੀ ਕੀਤੀ ਗਈ ਹੈ।
ਜਿੱਦਾਂ ਹੁਣ ਤੁਸੀਂ ਇੱਕ ਸ਼ਰਾਬ ਤਸਕਰ ਨੂੰ ਫੜਿਆ ਹੈ, ਕੀ ਲੱਗਦਾ ਵੀ ਇਹਦੇ ਨਾਲ ਕਿੰਨਾ ਕੁ ਫਾਇਦਾ ਹੋਊਗਾ?
ਦੇਖੋ ਜੀ, ਪੰਜਾਬ ਪੁਲਿਸ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਤੌਰ ਤੇ ਜਿਹੜੇ ਇਹ ਐਫਰਟਸ ਕਰ ਰਹੀ ਹੈ ਕਿ ਜਿਹੜੀ ਜਾਅਲੀ ਸ਼ਰਾਬ ਹੈ ਜਾਂ ਨਕਲੀ ਸ਼ਰਾਬ ਜਿਹੜੀ ਕਹਿੰਦੇ ਆ, ਜਿਹਦੇ ਕਰਕੇ ਅਕਸਰ ਕਿਸੇ ਨਾ ਕਿਸੇ ਸ਼ਹਿਰ ਵਿੱਚ ਮੌਤਾਂ ਹੋ ਰਹੀਆਂ ਨੇ, ਉਹਨੂੰ ਠੱਲ੍ਹ ਪਾਈ ਜਾ ਸਕੇ ਤੇ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ ਜਿਹੜੇ ਕਿ ਨਕਲੀ ਔਰ ਜਾਅਲੀ ਸ਼ਰਾਬ ਪੈਸਿਆਂ ਦੇ ਖਾਤਰ ਵੇਚ ਰਹੇ ਆ, ਲੋਕਾਂ ਦੀ ਜਾਨ ਨਾਲ ਖੇਡ ਰਹੇ ਨੇ, ਉਹ ਬਿਲਕੁਲ ਬੰਦ ਹੋ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।